ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ JMG Studies ਦੇ ਇਸ ਐਜੂਕੇਸ਼ਨਲ YouTube channel ਦੇ ਉੱਪਰ ਤੇ ਹਾਜ਼ਰ ਹਾਂ ਤੁਹਾਡੇ ਕੋਲ ਪੰਜਵੀਂ ਜਮਾਤ ਦੀ ਅਗਲੀ ਐਕਸਰਸਾਈਜ਼ 2.5 ਨੂੰ, ਐਕਸਰਸਾਈਜ਼ 2.5 ਨੂੰ ਲੈ ਕੇ ਤੁਹਾਡੇ ਕੋਲ। ਸੋ ਲਗਾਤਾਰ ਹੀ ਪੰਜਵੀਂ ਜਮਾਤ ਦੇ ਗਣਿਤ ਦਾ ਜਿਹੜਾ ਸੋਲੂਸ਼ਨ ਹੈ, ਉਹ ਚੱਲ ਰਿਹਾ ਹੈਗਾ। ਉਹਦੇ ਕੁਐਸਚਨਸ ਨੇ ਜਿਹੜੇ ਬੜੇ ਈਜ਼ੀ ਤਰੀਕੇ ਨਾਲ ਸੋਲਵ ਕਰਵਾਏ ਜਾ ਰਹੇ ਨੇ। ਸੋ ਜੋ ਵੀ ਸਾਡੇ ਸਾਥੀ ਨਵੇਂ ਨੇ ਚੈਨਲ ਦੇ ਉੱਪਰ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਬੇਨਤੀ ਹੈ ਤੁਹਾਨੂੰ, ਇਹਨਾਂ ਵੀਡੀਓਜ਼ ਨੂੰ, ਇਸ ਉਪਰਾਲੇ ਨੂੰ ਬੱਚਿਆਂ ਤੱਕ ਪਹੁੰਚਦਾ ਜ਼ਰੂਰ ਕੀਤਾ ਜਾਵੇ ਔਰ ਹਰ ਸਰਕਾਰੀ ਸਕੂਲ ਦੇ ਹਰ ਅਧਿਆਪਕ ਤੱਕ ਜ਼ਰੂਰ ਇਸ ਨੂੰ ਪਹੁੰਚਦਾ ਕੀਤਾ ਜਾਵੇ, ਤਾਂ ਕਿ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਲਗਾਤਾਰ free of cost tuition provide ਕਰਵਾਈ ਜਾ ਸਕੇ। ਸੋ ਕਰਦੇ ਹਾਂ ਸ਼ੁਰੂ ਅੱਜ ਦਾ ਅਭਿਆਸ 2.5। ਇਸ ਵਿੱਚ ਅਸੀਂ ਖਾਲੀ ਥਾਵਾਂ ਭਰਨੀਆਂ ਨੇ, ਪਰ ਖਾਲੀ ਥਾਵਾਂ ਕੁਝ ਅਜਿਹੇ ਤਰੀਕੇ ਨਾਲ ਭਰਨੀਆਂ ਨੇ ਕਿ ਕੁਐਸਚਨ ਹੈ ਜਿਹੜਾ ਉਹ ਪ੍ਰੋਪਰ ਸਮਝ ਆ ਜੇ। ਸੋ ਇਹਦੇ ਵਿੱਚ ਕਾਫੀ ਚੀਜ਼ਾਂ, ਕਾਫੀ ਟਰਮਸ ਜਿਹੜੀਆਂ ਅਸੀਂ ਸਿੱਖਾਂਗੇ, ਜਿਹੜੀਆਂ ਕਿ ਸਾਡੇ ਕਾਫੀ ਅੱਗੇ ਕਲਾਸਿਸ ਦੇ ਵਿੱਚ ਜਾ ਕੇ ਸਾਡੇ ਕੰਮ ਆਉਣਗੀਆਂ। ਸੋ ਧਿਆਨ ਨਾਲ ਕੱਲਾ ਕੱਲਾ ਕੁਐਸਚਨ ਦੇਖਿਓ। ਕਾਫੀ ਕੁਐਸਚਨ ਰਲਦੇ ਮਿਲਦੇ ਹੋਣਗੇ, ਪਰ ਕਾਫੀ ਤਿੰਨ ਚਾਰ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਨਵੀਆਂ ਸਿੱਖਣ ਨੂੰ ਮਿਲਣਗੀਆਂ। ਸੋ ਸਭ ਤੋਂ ਪਹਿਲਾ ਕੁਐਸਚਨ ਹੈ ਜਿਹੜਾ, ਉਹਦੇ ਵਿੱਚ ਦੇਖੋ, 451 ਨੂੰ ਅਗਰ 1 ਨਾਲ ਗੁਣਾ ਕਰੋਗੇ ਤਾਂ ਕੀ ਆਵੇਗਾ? ਤਾਂ ਹਮੇਸ਼ਾ ਯਾਦ ਰੱਖੋ, ਕਿਸੇ ਵੀ ਸੰਖਿਆ ਨੂੰ ਅਗਰ ਤੁਸੀਂ 1 ਨਾਲ ਗੁਣਾ ਕਰਦੇ ਹੋ ਤਾਂ ਉਸ ਸੰਖਿਆ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਣਾ, ਕੋਈ ਵੀ ਬਦਲਾਅ ਨਹੀਂ ਹੋਣਾ। ਸੰਖਿਆ ਜਿਵੇਂ ਹੈ ਉਵੇਂ ਹੀ ਰਹੇਗੀ। ਇੱਕ ਨਾਲ ਤੁਸੀਂ ਜਿੰਨੀ ਮਰਜ਼ੀ ਵੱਡੀ ਸੰਖਿਆ ਨੂੰ ਗੁਣਾ ਕਰ ਦਿਓ, ਸੰਖਿਆ ਉਨੀ ਹੀ ਰਹੇਗੀ, ਉਹਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਵੇਗਾ। ਯਾਦ ਰੱਖਣਾ, ਗੁਣਾ ਕਰਨ ਤੇ ਤਾਂ 451 ਹੀ ਇਹਦਾ ਆਨਸਰ ਆ ਜਾਣਾ ਹੈ। ਸੋ ਇਸ ਚੀਜ਼ ਨੂੰ ਹਮੇਸ਼ਾ ਯਾਦ ਰੱਖਣਾ ਕਿ ਜਦੋਂ ਵੀ ਕਿਸੇ ਸੰਖਿਆ ਨੂੰ ਇੱਕ ਨਾਲ ਤੁਸੀਂ ਗੁਣਾ ਕਰੋਗੇ, ਕਿਸੇ ਵੀ ਸੰਖਿਆ ਨੂੰ ਇੱਕ ਸੰਖਿਆ ਨਾਲ, ਭਾਵ ਕਿ ਏਕੇ ਨਾਲ ਗੁਣਾ ਕਰੋਗੇ, ਤਾਂ ਉਹ ਸੰਖਿਆ ਉਨੀ ਹੀ ਰਹੇਗੀ, ਸੰਖਿਆ ਵਿੱਚ ਕੋਈ ਵੀ ਬਦਲਾਅ ਨਹੀਂ ਆਵੇਗਾ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਅਗਲੇ ਕੁਐਸਚਨ ਦੇ ਵਿੱਚ ਹੈ 10 ਨਾਲ। ਕਿਸੇ ਵੀ ਸੰਖਿਆ ਨੂੰ 10 ਨਾਲ ਗੁਣਾ ਕਰੋਗੇ ਤਾਂ ਸਾਡੇ ਕੋਲ ਆਨਸਰ ਕੀ ਆਏਗਾ? ਇੱਥੇ 8135 ਨੂੰ 10 ਨਾਲ ਗੁਣਾ ਕਰਨਾ ਹੈ। ਤਾਂ ਹਮੇਸ਼ਾ ਯਾਦ ਰੱਖੋ, 10 ਆ ਜੇ, 100 ਆ ਜੇ, 1000 ਆ ਜੇ, 10,000 ਆ ਜੇ ਜਾਂ ਲੱਖ ਆ ਜੇ, ਪਿਛਲੇ ਵੀ ਕੁਐਸਚਨ 'ਚ ਤੁਹਾਨੂੰ ਦੱਸਿਆ ਸੀ ਕਿ ਹਮੇਸ਼ਾ ਪਹਿਲਾਂ ਉਹ ਸੰਖਿਆ ਤੇ ਉਹਦੇ ਨਾਲ ਜਿੰਨੀਆਂ ਏਕੇ ਨਾਲ ਜ਼ੀਰੋਆਂ ਉਹ ਨਾਲ ਲਗਾ ਦਿਓ, ਓਨਾ ਹੀ ਬਣ ਜਾਏਗਾ। ਜਿਵੇਂ 2 ਨੂੰ ਅਸੀਂ 10 ਨਾਲ ਗੁਣਾ ਕਰਦੇ ਹਾਂ, ਪਹਾੜਾ, 2 ਦਾਹੇ 20, 3 ਦਾਹੇ 30, 4 ਦਾਹਾ 40, ਇਸ ਤਰ੍ਹਾਂ। ਸੋ ਇਸ ਤਰ੍ਹਾਂ ਸਾਡੇ ਕੋਲ ਇਹਦਾ ਆਨਸਰ ਆਏਗਾ ਕਿ ਜਿੰਨੀ ਸੰਖਿਆ ਗਈ, ਜਿਵੇਂ 2 ਦੇ ਨਾਲ 0 ਲੱਗੀ 20 ਬਣ ਗਿਆ, 3 ਨਾਲ 0 ਲੱਗੀ 30 ਬਣ ਗਿਆ। ਸੋ ਇਸ ਤਰ੍ਹਾਂ ਵੀ ਜਿਵੇਂ 20 ਦਾਹਾ 200 ਹੁੰਦੇ ਆ, ਤਾਂ ਇਸ ਤਰ੍ਹਾਂ ਤੁਸੀਂ ਕੀ ਕਰਨਾ ਹੈਗਾ, ਜਿੰਨੀ ਸੰਖਿਆ ਹੈ, ਅਗਰ ਉਹਨੂੰ 10 ਨਾਲ ਗੁਣਾ ਕਰੋਗੇ ਤਾਂ ਸੰਖਿਆ ਨੂੰ ਲਿਖੋ ਅਤੇ ਉਹਦੇ ਨਾਲ 0 ਲਗਾ ਦਿਓ। ਤਾਂ 8135 ਨੂੰ 10 ਨਾਲ ਗੁਣਾ ਕਰੋਗੇ ਤਾਂ ਕੀ ਬਣ ਜਾਏਗਾ? 81350 ਗੁਣਾ ਹੋ ਕੇ ਆਨਸਰ ਆ ਜਾਏਗਾ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ, ਸੀ ਪਾਰਟ। ਸੀ ਪਾਰਟ ਦੇ ਵਿੱਚ ਸਾਨੂੰ ਕੀ ਦਿੱਤਾਗਾ? 650 ਨੂੰ 100 ਨਾਲ। ਤਾਂ ਬਿਲਕੁਲ ਹੁਣੇ ਹੀ ਸਮਝਾ ਕੇ ਹਟੇ ਆ ਕਿ 10, 100, 1000, 10,000, ਲੱਖ ਨਾਲ ਗੁਣਾ ਕਰੋਗੇ ਤਾਂ ਜਿੰਨੀ ਸੰਖਿਆ ਨੂੰ ਉਹਦੇ ਨਾਲ ਗੁਣਾ ਕਰ ਰਹੇ ਹੋ ਤਾਂ ਉਹ ਸੰਖਿਆ ਲਿਖ ਕੇ ਜਿੰਨੀਆਂ ਜ਼ੀਰੋ ਨੇ, 1000 ਹੈ ਤਾਂ 3 ਜ਼ੀਰੋ, 100 ਹੈ ਤਾਂ 2 ਜ਼ੀਰੋ, 10 ਹੈ ਤਾਂ 1 ਜ਼ੀਰੋ ਦੇ ਨਾਲ ਲੱਗ ਜੇਗੀ। ਤਾਂ 650 ਨਾਲ 100 ਹੈ, 100 ਦੀਆਂ ਦੋ ਬਿੰਦੀਆਂ ਲੱਗ ਜਾਣਗੀਆਂ, ਤਾਂ ਇਹ 65,000 ਬਣ ਜਾਏਗਾ। ਸੋ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਣੀ ਹੈ। ਤਾਂ ਦੋ ਚੀਜ਼ਾਂ ਅਸੀਂ ਨਵੀਆਂ ਸਿੱਖੀਆਂ ਕਿ ਇੱਕ ਨਾਲ ਗੁਣਾ ਕਰੋਗੇ ਤਾਂ ਉਹ ਸੰਖਿਆ ਨਹੀਂ ਬਦਲਦੀ, 100, 10, 1000 ਨਾਲ ਗੁਣਾ ਕਰੋਗੇ ਤਾਂ ਜਿੰਨੇ ਨਾਲ ਗੁਣਾ ਕਰ ਰਹੇ ਹੋ ਤਾਂ ਪਿੱਛੇ ਏਕੇ ਨਾਲ ਜਿੰਨੀਆਂ ਜ਼ੀਰੋਆਂ ਨੇ ਉਨੀਆਂ ਹੀ ਸੰਖਿਆ ਨਾਲ ਜ਼ੀਰੋਆਂ ਲੱਗ ਜਾਂਦੀਆਂ ਤੇ ਉਹ ਆਨਸਰ ਸਾਡੇ ਕੋਲੇ ਆ ਜਾਂਦਾ। ਗੁਣਾ ਕਰ ਰਹੇ ਹਾਂ ਜੀ ਅਸੀਂ, ਇਸ ਚੀਜ਼ ਦਾ ਧਿਆਨ ਰੱਖਣਾ। ਸੋ ਅੱਗੇ ਡੀ ਪਾਰਟ, ਡੀ ਪਾਰਟ ਦੇ ਵਿੱਚ ਦਿੱਤਾ ਜੀ 3090 ਨੂੰ 0 ਨਾਲ ਗੁਣਾ ਕਰਨਾ ਹੈ। ਤਾਂ ਹਮੇਸ਼ਾ ਯਾਦ ਰੱਖਿਓ, ਕਿਸੇ ਵੀ ਸੰਖਿਆ ਨੂੰ ਅਗਰ 0 ਨਾਲ ਗੁਣਾ ਕਰੋਗੇ, ਸੰਖਿਆ ਜਿੰਨੀ ਮਰਜ਼ੀ ਵੱਡੀ ਹੋਵੇ, ਉਹ 0 ਬਣ ਜਾਏਗੀ। ਮਤਲਬ ਕੀ ਹੈ ਵੀ ਤੁਸੀਂ ਕਿਸੇ ਚੀਜ਼ ਨਾਲ ਗੁਣਾ ਕਰ ਹੀ ਨਹੀਂ ਰਹੇ, ਕਿਸੇ ਵੀ ਚੀਜ਼ ਨਾਲ ਗੁਣਾ ਕਰ ਹੀ ਨਹੀਂ ਰਹੇ। ਇਹ ਕਨਸੈਪਟ ਕੀ ਹੈ? ਇਹ ਕਨਸੈਪਟ ਕੀ ਹੈ? ਕਨਸੈਪਟ ਇਹ ਹੈ ਵੀ ਕੋਈ ਚੀਜ਼ ਕਿੰਨੇ ਜਾਣਿਆਂ ਦੇ ਨਾਲ ਸੇਮ ਸੇਮ ਵੱਧ ਕੇ ਗੁਣਾ ਹੋ ਕੇ ਅੱਗੇ ਜਾ ਰਹੀ ਹੈ। ਜਿਵੇਂ ਤੁਸੀਂ ਦੋ ਦੋ ਚੀਜ਼ਾਂ ਸਭ ਨੂੰ ਵੰਡ ਰਹੇ ਹੋ, ਦੋ ਦੋ ਬਿਸਕਿਟ ਪੰਜ ਜਾਣਿਆਂ 'ਚ ਵੰਡ ਰਹੇ ਹੋ, ਤਾਂ ਟੋਟਲ ਬਿਸਕਿਟ ਕਿੰਨੇ ਹੋਣੇ ਚਾਹੀਦੇ ਆ ਜਾਂ ਕਿੰਨੇ ਹੋ ਜਾਣਗੇ? ਤਾਂ ਪੰਜ ਜਾਣਿਆਂ ਨੂੰ ਦੋ ਦੋ ਬਿਸਕਿਟ ਵੰਡੇ ਤਾਂ 2 5 10 ਹੋ ਗਏ। ਪਰ ਜਦੋਂ ਤੁਸੀਂ ਕਿਸੇ ਨੂੰ ਕੋਈ ਚੀਜ਼ ਵੰਡ ਹੀ ਨਹੀਂ ਰਹੇ, ਜਦੋਂ ਕੋਈ ਚੀਜ਼ ਅੱਗੇ ਮਲਟੀਪਲਾਈ ਹੋ ਹੀ ਨਹੀਂ ਰਹੀ, ਜੋੜ ਨਹੀਂ ਹੋ ਰਹੀ, ਤਾਂ ਉਹ ਅੱਗੇ ਵਧੂਗੀ ਕਿਵੇਂ? ਮਤਲਬ ਕਿ ਕਿਸੇ ਨੂੰ ਕੁਝ ਮਿਲਿਆ ਹੀ ਨਹੀਂ। ਜਦੋਂ ਕੁਝ ਨਹੀਂ ਹੋਵੇ ਤਾਂ ਕੁਝ ਨਹੀਂ ਨੂੰ ਅਸੀਂ ਕੀ ਲਿਖਦੇ ਹਾਂ? 0। ਤਾਂ ਇਹ ਚੀਜ਼ ਯਾਦ ਰੱਖਣੀ ਹੈ, ਕਿਸੇ ਵੀ ਸੰਖਿਆ ਨੂੰ ਅਗਰ 0 ਨਾਲ ਗੁਣਾ ਕਰੋਗੇ ਤਾਂ ਉਹ 0 ਬਣ ਜਾਏਗੀ, ਉਹਦਾ ਆਨਸਰ 0 ਆਏਗਾ। ਇਹ ਚੀਜ਼ ਯਾਦ ਰੱਖਣੀ ਹੈ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਤਾਂ ਅਗਲੇ ਕੁਐਸਚਨ ਦੇ ਵਿੱਚ ਸਾਡੇ ਕੋਲੇ ਕੀ ਹੈ? ਈ ਪਾਰਟ, 129 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 12,900 ਬਣ ਜੇ? ਤਾਂ ਹੁਣ ਤੁਸੀਂ ਧਿਆਨ ਦਿਓ ਕਿ ਸਾਡੇ ਕੋਲੇ ਆ ਮੂਹਰੇ ਤਾਂ ਉਹੀ ਸੰਖਿਆ ਗਈ 129, 129, ਮਗਰ ਕਿੰਨੀਆਂ ਜ਼ੀਰੋਆਂ ਨੇ? 2। 2 ਕਿਹਦੇ ਨਾਲ ਲੱਗਦੀਆਂ ਹੁੰਦੀਆਂ ਨੇ? 10 ਨਾਲ, 100 ਨਾਲ, 1000 ਨਾਲ।
ਤਾਂ ਕਿਹਦੇ ਨਾਲ ਲੱਗਦੀਆਂ ਨੇ? 100 ਨਾਲ। ਤਾਂ ਇਹਦਾ ਮਤਲਬ 129 ਨੂੰ 100 ਨਾਲ ਗੁਣਾ ਕਰੋਗੇ ਤਾਂ ਤੁਹਾਡੇ ਕੋਲ 12,900 ਆਏਗਾ। ਤਾਂ ਇਹਨੂੰ 100 ਨਾਲ ਗੁਣਾ ਕਰਨਾ ਹੈ ਜੀ। ਉਮੀਦ ਹੈ ਕਿ ਸਮਝ ਆ ਗਿਆ ਹੋਣਾ ਸਵਾਲ। ਦੇਖਦੇ ਹਾਂ ਅਗਲਾ ਕੁਐਸਚਨ, F part. F part ਦੇ ਵਿੱਚ ਕੀ ਹੈ ਜੀ? ਕਿੰਨੀ ਸੰਖਿਆ ਨੂੰ 1000 ਨਾਲ ਗੁਣਾ ਕਰੀਏ ਕਿ ਉਹ 13,000 ਬਣ ਜੇ? 13,000 ਦੇ ਵਿੱਚ ਦੇਖੋ ਜੀ ਜ਼ੀਰੋਆਂ ਕਿੰਨੀਆਂ ਨੇ? 1, 2, 3, 1, 2, 3, ਤਿੰਨ ਜ਼ੀਰੋਆਂ ਹੋ ਗਈਆਂ ਪੂਰੀਆਂ। ਰਹਿ ਕਿੰਨਾ ਗਿਆ ਜੀ? 13। ਅਗਰ ਤੁਸੀਂ 13 ਨੂੰ 1000 ਨਾਲ ਗੁਣਾ ਕਰੋਗੇ ਤਾਂ ਹੀ 13,000 ਆਏਗਾ ਜੀ। ਕਲੀਅਰ ਹੈ? ਬਿਲਕੁਲ ਸੌਖਾ ਜਿਹਾ ਸਵਾਲ ਸੀ, ਬਹੁਤ ਈਜ਼ੀ ਹੈ, ਪਰ ਇਹੋ ਜਿਹੇ ਕੁਐਸਚਨ ਜੋ ਹੈ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜ਼ਰੂਰ ਆਉਂਦੇ ਨੇ। ਸੋ ਇਸ ਚੀਜ਼ ਨੂੰ ਬੜਾ ਧਿਆਨ ਨਾਲ ਦੇਖਿਓ। ਤਾਂ ਅੱਗੇ ਕੁਐਸਚਨ ਆ ਗਿਆ ਜੀ, ਕਿੰਨੀ ਸੰਖਿਆ ਨੂੰ 791 ਨਾਲ ਗੁਣਾ ਕਰੀਏ ਕਿ ਉੱਤਰ 0 ਆ ਜਾਏ? ਹੁਣੀ ਦੱਸ ਕੇ ਹਟੇ ਆ। ਤਾਂ 0 ਅਜਿਹੀ ਸੰਖਿਆ ਕੀ ਕਿ ਜਿਹਦੇ ਨਾਲ ਵੀ ਗੁਣਾ ਕਰੋਗੇ ਉਹ ਉਹਨੂੰ 0 ਬਣਾ ਦੂਗੀ। 0 ਨੂੰ ਕਿਸੇ ਵੀ ਸੰਖਿਆ ਨਾਲ ਗੁਣਾ ਕਰੋਗੇ, ਉਹ ਹਰੇਕ ਸੰਖਿਆ ਨੂੰ ਕੀ ਬਣਾ ਦੂਗੀ? 0 ਬਣਾ ਦੂਗੀ। ਤਾਂ 0 ਹੀ ਇਹਦਾ ਆਨਸਰ ਹੈ। ਅਗਲੇ ਕੁਐਸਚਨ 'ਚ ਦੇਖੋ ਜੀ, ਇੱਥੇ ਕਿਹੜੀ ਸੰਖਿਆ ਆਊਗੀ? 82 ਨਾਲ ਗੁਣਾ ਕਰਨੀ ਹੈ ਤੇ ਦੂਜੇ ਪਾਸੇ 82 ਗੁਣਾ 602 ਹੈ। ਦੇਖੋ, 82 ਇੱਥੇ ਵੀ ਹੈ, 82 ਇੱਥੇ ਵੀ ਹੈ, ਤਾਂ ਇੱਥੇ ਖਾਲੀ ਥਾਂ, ਇੱਥੇ 602, ਤਾਂ ਇੱਥੇ ਵੀ ਕਿੰਨਾ ਆ ਜਾਏਗਾ? 602। ਕਿਉਂਕਿ ਜਦੋਂ 82 ਨੂੰ 602 ਨਾਲ ਗੁਣਾ ਕਰੋਗੇ ਤਾਂ 82 ਨੂੰ ਹੋਰ ਕਿਸੇ ਵੀ ਸੰਖਿਆ ਨਾਲ ਗੁਣਾ ਕਰੋਗੇ, ਉਹਦੇ ਬਰਾਬਰ ਨਹੀਂ ਆ ਸਕਦਾ। ਇਸ ਲਈ 82 ਨੂੰ 602 ਨਾਲ ਹੀ ਗੁਣਾ ਕਰਨਾ ਪਏਗਾ। ਇਸ ਲਈ ਜੋ ਇੱਧਰ ਰਕਮ ਦਿੱਤੀ ਹੈ ਪਰ ਇੱਧਰ ਨਹੀਂ ਦਿੱਤੀ, ਉਹਨੂੰ ਇੱਧਰ ਭਰ ਦਿਓ, ਤਾਂ ਤੁਹਾਡੇ ਕੋਲ ਆਨਸਰ ਕੰਪਲੀਟ ਹੋ ਜਾਏਗਾ। ਸੋ ਅਗਲਾ ਕੁਐਸਚਨ ਕਰਦੇ ਹਾਂ ਜੀ। ਅਗਲੇ ਕੁਐਸਚਨ ਦੇ ਵਿੱਚ ਫੇਰ ਬਹੁਤ ਹੀ ਈਜ਼ੀ ਕੁਐਸਚਨ ਹੈਗਾ। 8414 ਨੂੰ 10 ਨਾਲ ਗੁਣਾ ਕਰਾਂਗੇ, ਕੀ ਹੋਏਗਾ? ਤਾਂ 8414 ਨਾਲ ਲੱਗੀ 0, ਤਾਂ ਤੁਹਾਡੇ ਕੋਲ ਆਨਸਰ ਆ ਗਿਆ। ਸੋ ਉਮੀਦ ਹੈ ਕਿ ਹੁਣ ਤਾਂ ਬਹੁਤ ਸੌਖੇ ਲੱਗਣ ਲੱਗੇ ਹੋਣੇ ਆ ਕੁਐਸਚਨ, ਪਰ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਸਾਰੇ ਦੇ ਸਾਰੇ ਕੁਐਸਚਨ ਹੈ ਜਿਹੜੇ ਸੋਲਵ ਕਰਵਾਵਾਂਗੇ। ਸੋ ਅਗਲੇ ਕੁਐਸਚਨ ਵਿੱਚ ਦੇਖੋ ਜੀ ਕੀ ਆਨਸਰ ਆਏਗਾ। ਬੜਾ ਹੀ ਈਜ਼ੀ ਕੁਐਸਚਨ ਹੈਗਾ। 67 ਨੂੰ 100 ਨਾਲ ਗੁਣਾ ਕਰੋਗੇ ਤਾਂ ਕਿੰਨਾ ਆਏਗਾ? ਦੇਖੋ, 67 ਨੂੰ 1 ਨਾਲ ਗੁਣਾ ਕਰੋ 67, ਨਾਲ ਦੋ ਲੱਗ ਗਈਆਂ ਜ਼ੀਰੋਆਂ, ਤਾਂ 6700। ਮਤਲਬ ਕਿ 100 ਦੇ 67 ਨੋਟ ਅਗਰ ਹੋਣਗੇ ਤਾਂ ਕਿੰਨੇ ਰੁਪਏ ਬਣ ਜਾਣਗੇ? 6700, 6700 ਰੁਪਏ ਬਣ ਜਾਊਗਾ। ਤਾਂ ਇਹਨੂੰ ਇਸ ਤਰ੍ਹਾਂ ਵੀ ਕਰ ਸਕਦੇ ਹੋ। ਸੋ ਅਗਲਾ ਕੁਐਸਚਨ ਦੇਖਦੇ ਹਾਂ ਜੀ। 91 ਨੂੰ 1000 ਦੇ ਨਾਲ ਗੁਣਾ ਕਰੋਗੇ, ਕਿੰਨਾ ਆ ਜਾਏਗਾ? 91 ਨੂੰ 1000 ਨਾਲ ਗੁਣਾ ਕਰੇ, ਭਾਵ ਕਿ 1000 ਦੇ 91 ਨੋਟ ਕਿੰਨੇ ਬਣਾ ਦੇਣਗੇ? 91,000। ਕਿੰਨਾ ਬਣ ਜਾਏਗਾ? 91,000। ਸੋ ਬੜਾ ਹੀ ਈਜ਼ੀ ਕੁਐਸਚਨ ਹੈਗਾ। ਅਗਲਾ ਪਾਰਟ ਕਰਦੇ ਹਾਂ ਜੀ, KL।
ਅੱਗੇ ਆ ਗਿਆ ਜੀ, ਦੇਖੋ ਇਹ ਬੜਾ ਰੌਚਕ ਜਿਹਾ ਕੰਮ ਹੈ। 100 ਨੂੰ 1000 ਨਾਲ ਗੁਣਾ ਕਰੋਗੇ ਕਿੰਨਾ? ਭਾਵ ਕਿ ਜਾਂ ਤਾਂ 1000 ਦੇ 100 ਨੋਟ ਜਾਂ 100 ਦੇ 1000 ਨੋਟ ਕਿੰਨੇ ਰੁਪਏ ਬਣਾ ਦੇਣਗੇ? ਇਹਨੂੰ ਐਂ ਵੀ ਕਰ ਸਕਦੇ ਹੋ। ਤਾਂ ਦੇਖੋ 1 1, ਦੋਨੇ ਪਾਸੇ 1, 1 ਨੂੰ 1 ਨਾਲ ਗੁਣਾ ਕਰੋਗੇ 1 ਹੀ ਹੁੰਦਾ, ਕੁਝ ਨਹੀਂ ਚੇਂਜ ਹੁੰਦਾ। 1 ਨੂੰ 1 ਨਾਲ ਗੁਣਾ ਕਰੋਗੇ 1 ਹੀ ਹੁੰਦਾ। ਤਾਂ ਹੁਣ ਕੁੱਲ ਜ਼ੀਰੋਆਂ ਕਿੰਨੀਆਂ ਨੇ? 2 ਇੱਥੇ ਨੇ ਤੇ 3 ਇੱਥੇ ਨੇ। ਤਾਂ 2 ਤੇ 3 ਕਿੰਨੀਆਂ ਹੋ ਗਈਆਂ? 5। ਤਾਂ 5 ਜ਼ੀਰੋਆਂ ਲੱਗ ਜੂ ਇੱਥੇ ਤੇ 5 ਜ਼ੀਰੋਆਂ ਲੱਗ ਕੇ ਸਾਡੇ ਕੋਲੇ ਆਨਸਰ ਬਣ ਗਿਆ 1 ਲੱਖ। ਕਿੰਨਾ ਬਣ ਗਿਆ ਜੀ? 1 ਲੱਖ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਤਾਂ 1 ਲੱਖ ਬਣ ਗਿਆ। ਭਾਵ ਕਿ 1000 ਦੇ 100 ਨੋਟ ਮਿਲ ਕੇ ਲੱਖ ਬਣਾਉਣਗੇ ਜਾਂ 100 ਦੇ 1000 ਨੋਟ ਮਿਲ ਕੇ ਲੱਖ ਬਣਾਉਣਗੇ, ਯਾਦ ਰੱਖਿਓ। ਅੱਗੇ ਜੀ ਐਮ ਪਾਰਟ, 545 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 5450 ਆ ਜੇ? ਫੇਰ ਉਹੀ ਚੀਜ਼ ਦੇਖੋ ਜੀ, 545 545 ਸੇਮ ਹੈ, ਜ਼ੀਰੋਆਂ ਕਿੰਨੀਆਂ? 1 ਤੇ 1 ਜ਼ੀਰੋ 10 ਨਾਲ ਹੁੰਦੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਣਾ। ਅਗਲਾ ਕੁਐਸਚਨ, ਕਿੰਨੀ ਸੰਖਿਆ ਨੂੰ 10 ਨਾਲ ਗੁਣਾ ਕਰੀਏ ਕਿ 7060 ਆ ਜੇ? ਤਾਂ ਹੁਣ ਦੇਖੋ 1 0 1 0, ਤਾਂ ਮਗਰ ਕਿੰਨਾ ਰਹਿ ਗਿਆ? 706 ਆਨਸਰ ਆ ਗਿਆ ਜੀ। ਬਹੁਤ ਹੀ ਈਜ਼ੀ ਕੁਐਸਚਨ ਸੀ। ਲਾਸਟ ਕੁਐਸਚਨ ਹੈ ਜੀ ਅੱਜ ਦਾ, ਪਰ ਜਾਇਓ ਨਾ, ਇਸ ਤੋਂ ਬਾਅਦ ਤੁਹਾਨੂੰ ਸਾਰੇ ਕੁਐਸਚਨ ਇਕੱਠੇ ਦੁਹਰਾਈ ਕਰਵਾਵਾਂਗੇ। 798 ਨੂੰ ਕਿੰਨੇ ਨਾਲ ਗੁਣਾ ਕਰੀਏ 798? ਤਾਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀ ਕਿ ਅਗਰ ਕਿਸੇ ਵੀ ਸੰਖਿਆ ਨੂੰ 1 ਨਾਲ ਗੁਣਾ ਕਰੋਗੇ ਤਾਂ ਉਹ ਸੰਖਿਆ ਨਹੀਂ ਬਦਲਦੀ, ਉਨੀ ਹੀ ਰਹਿੰਦੀ ਹੈ। ਸੋ ਉਮੀਦ ਹੈ ਕਿ ਕੁਐਸਚਨ ਸਮਝ ਆ ਗਏ ਹੋਣੇ ਆ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਕੰਪਲੀਟ ਸਾਰੇ ਕੁਐਸਚਨਾਂ ਦੀ ਦੁਹਰਾਈ, ਤਾਂ ਕਿ ਸਾਰੇ ਕੁਐਸਚਨ ਸਾਡੇ ਕੋਲ ਰਿਵਾਈਜ਼ ਹੋ ਜਾਣ। ਤਾਂ ਸਭ ਤੋਂ ਪਹਿਲਾਂ ਦੇਖੋ, ਪਹਿਲੇ ਕੁਐਸਚਨ ਦੇ ਵਿੱਚ ਆਨਸਰ ਕਿੰਨਾ ਆਊ? ਕਿਸੇ ਵੀ ਸੰਖਿਆ ਨੂੰ 1 ਨਾਲ ਗੁਣਾ ਕਰਨ ਤੇ ਸੰਖਿਆ ਨਹੀਂ ਬਦਲਦੀ, ਸੰਖਿਆ ਉਨੀ ਹੀ ਰਹਿੰਦੀ ਹੈ। ਸੋ ਤੁਹਾਡੇ ਕੋਲੇ ਸੰਖਿਆ ਉਨੀ ਹੀ ਰਹੇਗੀ। ਅਗਲੇ ਕੁਐਸਚਨ ਚ 8135 ਨੂੰ 10 ਨਾਲ ਕਰੋਗੇ ਤਾਂ ਏਕੇ ਨੂੰ ਜਿੰਨੀਆਂ ਜ਼ੀਰੋਆਂ ਨੇ ਉਨੀ ਸੰਖਿਆ ਦੇ ਪਿੱਛੇ ਜ਼ੀਰੋ ਲੱਗ ਜੇਗੀ, ਆਨਸਰ ਆ ਜਾਏਗਾ। ਅਗਲੇ ਕੁਐਸਚਨ ਦੇ ਵਿੱਚ 650 ਨੂੰ 100 ਨਾਲ ਗੁਣਾ ਕਰੋਗੇ ਤਾਂ ਕੀ ਆ ਜਾਏਗਾ ਜੀ? 650 ਦੇ ਨਾਲ ਦੋ ਜ਼ੀਰੋਆਂ ਲੱਗ ਜਾਣਗੀਆਂ, ਕਿਉਂਕਿ 100 ਦੇ ਨਾਲ ਦੋ ਜ਼ੀਰੋਆਂ ਨੇ। 3090 ਨੂੰ 0 ਨਾਲ, ਤਾਂ ਇਹ ਬੜਾ ਇੰਪੋਰਟੈਂਟ ਕੁਐਸਚਨ ਹੈ। ਜ਼ਿਆਦਾਤਰ ਬੱਚੇ ਉਨੀ ਹੀ ਸੰਖਿਆ ਲਾ ਦਿੰਦੇ ਆ ਜਿੰਨੀ 1 ਨਾਲ ਗੁਣਾ ਹੋ ਕੇ ਆਉਂਦੀ ਹੈ, ਪਰ ਕਿਸੇ ਵੀ ਸੰਖਿਆ ਨੂੰ 0 ਨਾਲ ਗੁਣਾ ਕਰੋਗੇ ਤਾਂ ਉਹਦਾ ਆਨਸਰ ਕੀ ਬਣ ਜੂ? 0। 129 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 12,900? ਤਾਂ 12,900 ਨੂੰ ਇਦਾਂ ਕਰ ਸਕਦੇ ਹੋ ਕਿ 129 129, ਮਗਰ ਦੋ ਜ਼ੀਰੋਆਂ ਕਿਹਦੇ ਨਾਲ ਹੁੰਦੀਆਂ ਜੀ? 100 ਨਾਲ।
ਅਗਲੇ ਕੁਐਸਚਨ 'ਚ ਦੇਖੋ, ਕਿੰਨੇ ਨੂੰ 1000 ਨਾਲ ਗੁਣਾ ਕਰੀਏ 13,000? ਤਾਂ ਬੋਲਣ 'ਚ ਹੀ ਪਤਾ ਲੱਗਦਾ ਕਿ 1000 ਤੋਂ 13,000 ਕਿਵੇਂ ਬਣੇ, 13 ਨਾਲ ਗੁਣਾ ਕਰਕੇ। ਸੋ ਅਗਲਾ ਕੁਐਸਚਨ, ਕਿੰਨੇ ਨੂੰ 791 ਨਾਲ ਗੁਣਾ ਕਰੀਏ ਕਿ 0? ਤੁਹਾਨੂੰ ਆ ਜਿਹੜਾ ਕੁਐਸਚਨ ਡੀ ਪਾਰਟ ਸੀ, ਇਹਦੇ 'ਚ ਦੱਸਿਆ ਸੀ ਕਿ ਕਿਸੇ ਵੀ ਸੰਖਿਆ ਨੂੰ 0 ਨਾਲ ਗੁਣਾ ਕਰੋਗੇ ਤਾਂ ਉਹ 0 ਬਣ ਜਾਂਦੀ ਹੈ, ਇਸ ਲਈ ਆਨਸਰ ਕਿੰਨਾ ਆ ਗਿਆ ਜੀ? 0। ਐਚ ਪਾਰਟ, ਕਿੰਨੀ ਸੰਖਿਆ ਨੂੰ 82 ਨਾਲ ਗੁਣਾ ਕਰੀਏ ਕਿ 82 ਗੁਣਾ 602 ਦੇ ਬਰਾਬਰ ਹੋਵੇ? ਤਾਂ 82 82 ਹੈਗੇ ਆ, ਜਿਹਦੀ ਘਾਟ ਹੈ ਉਹਨੂੰ ਬਰਾਬਰ ਕਰ ਦਿਓ, 602। 8414 ਨੂੰ 10 ਨਾਲ ਗੁਣਾ ਕਰਾਂਗੇ ਜੀ, 8414 ਨਾਲ 0 ਲੱਗ ਗਈ ਤਾਂ 84,140 ਬਣ ਗਏ। 67 ਨੂੰ 100 ਨਾਲ ਗੁਣਾ ਕਰੋਗੇ, 67 100 ਬਣ ਜਾਣਗੇ। 91 ਨੂੰ 1000 ਨਾਲ ਗੁਣਾ ਕਰੋਗੇ ਤਾਂ 91,000 ਬਣ ਜਾਣਗੇ। 100 ਨੂੰ 1000 ਨਾਲ ਗੁਣਾ ਕਰੋਗੇ ਤਾਂ 100,000 ਬਣ ਜਾਣਗੇ। 100 ਫਿਰ 1000, ਭਾਵ ਕਿ 1 ਲੱਖ। 100 ਨੂੰ 1000 ਨਾਲ ਗੁਣਾ ਕਰੋਗੇ ਤਾਂ 100,000, ਭਾਵ ਕਿ 1 ਲੱਖ ਬਣ ਗਏ। ਅਗਲਾ ਕੁਐਸਚਨ, 545 ਨੂੰ ਕਿੰਨੇ ਨਾਲ ਗੁਣਾ ਕਰੀਏ? 545 ਤਾਂ ਆ ਪਿਆ, ਨਾਲ ਇੱਕ ਜ਼ੀਰੋ ਲੱਗੀ ਹੈ, ਇੱਕ ਜ਼ੀਰੋ 10 ਨਾਲ ਹੁੰਦੀ ਹੈ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ। ਸੋ ਅਗਲੇ ਕੁਐਸਚਨ 'ਚ ਦੇਖੋ ਜੀ, ਕਿੰਨੇ ਨੂੰ 10 ਨਾਲ ਗੁਣਾ ਕਰੀਏ ਕਿ 706? ਤਾਂ 706 ਨਾਲ ਇੱਕ ਜ਼ੀਰੋ, ਇੱਕ ਜ਼ੀਰੋ 10 ਨਾਲ ਆ ਗਈ, ਰਹਿ ਕਿੰਨਾ ਗਿਆ ਜੀ? 706। ਤਾਂ 706 ਨੂੰ ਕਰੋਗੇ। ਅੱਗੇ ਆ ਗਿਆ ਜੀ 798 ਨੂੰ ਕਿੰਨੇ ਨਾਲ ਗੁਣਾ ਕਰੀਏ ਕਿ 798? ਤਾਂ ਤੁਸੀਂ ਪਹਿਲੇ ਕੁਐਸਚਨ 'ਚ ਦੇਖੋ ਕਿ ਅਸੀਂ ਕੀ ਕੀਤਾ ਸੀ ਕਿ ਇੱਕ ਨਾਲ ਗੁਣਾ ਹੋਣ ਤੇ ਸੰਖਿਆ ਨਹੀਂ ਬਦਲਦੀ, ਉਨਾ ਹੀ ਆਨਸਰ ਆ ਜਾਂਦਾ, ਇਸ ਲਈ ਇੱਕ ਨਾਲ ਗੁਣਾ ਕਰੋਗੇ ਤਾਂ 798 ਹੀ ਆ ਜਾਏਗਾ। ਸੋ ਉਮੀਦ ਹੈ ਕਿ ਤੁਹਾਨੂੰ ਇਹ ਕੁਐਸਚਨ ਨੇ ਜਿਹੜੇ ਬਹੁਤ ਹੀ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ ਆ। ਕੋਈ ਵੀ ਮੈਨੂੰ ਲੱਗਦਾ ਦਿੱਕਤ ਨਹੀਂ ਹੋਣੀ ਇਹਨਾਂ ਕੁਐਸਚਨਸ ਦੇ ਵਿੱਚ, ਪਰ ਇਹ ਕੁਐਸਚਨ ਇੰਪੋਰਟੈਂਟ ਬਹੁਤ ਨੇ। ਕੰਪੀਟੀਟਿਵ ਐਗਜ਼ਾਮ 'ਚ, ਨਵੋਦਿਆ ਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਜ਼ਰੂਰ ਆਉਂਦੇ ਆ, ਜ਼ਰੂਰ ਇਹਨਾਂ ਨੂੰ ਸੋਲਵ ਕਰੋ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ, ਕਮੈਂਟਸ 'ਚ ਆਪਣੀ ਰਾਏ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਧੰਨਵਾਦ ਬਹੁਤ ਬਹੁਤ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.